ਕੁਰਾਲੀ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ। ਸਾਡੇ ਨਾਲ ਇੱਕ ਵਿਅਕਤੀ ਨੇ ਜੋ ਕਿ ਸਹਿਜ ਐਨਕਲੇਵ ਦੇ ਵਿੱਚ ਰਹਿੰਦੇ ਨੇ। ਇਹਨਾਂ ਦੇ ਘਰ ਦਿਨ ਦਿਹਾੜੇ ਚੋਰੀ ਹੋਈ ਹੈ ਅਤੇ ਇਹ ਪਰੇਸ਼ਾਨ ਨੇ। ਅਤੇ ਉਹਨਾਂ ਦੀ ਸੀਸੀਟੀਵੀ ਵੀ ਚੋਰਾਂ ਦੀ ਸਾਹਮਣੇ ਆ ਰਹੀ ਹੈ।
ਆਉਂਦੀ ਸਾਰ ਅਸੀਂ ਗੇਟ ਖੋਲ੍ਹਿਆ, ਸਾਡੇ ਆਉਂਦੇ ਨੂੰ ਇਹ ਦਰਵਾਜ਼ਾ ਤੋੜਿਆ ਹੋਇਆ ਜੀ ਤੇ ਲਵਾਰੀ ਤੋੜੀ ਹੋਈ ਆ ਤੇ ਬੰਦਾ ਸ਼ੀਸ਼ੀ ਕੈਮਰੇ ਜਿਹੜੇ ਲੱਗੇ ਹੋਏ ਆ ਗਵਾਂਢੀਆਂ ਦੇ, ਉਹਨਾਂ ਵਿੱਚ ਕੈਦ ਹੋਇਆ।
ਦੇਖੋ ਜੀ, ਅਸਲ 'ਚ ਕਿਹਾ ਚੋਰ ਹੋ ਗਏ ਚੁਸਤ, ਪੁਲਿਸ ਹੋ ਗਈ ਸੁਸਤ। ਰਾਜਪਾਲ ਜੀ, ਉਹਨੇ ਇਹ ਤਾਂ ਨਹੀਂ ਪੁੱਛਿਆ ਹੈਗਾ ਵੀ ਚੋਰੀ ਕਿੱਕਣਾ ਹੋਈ, ਫਲਾਨਾ ਹੋਇਆ, ਉਹ ਫਰਦਾਂ ਪੁੱਛਦਾ ਫਿਰਦਾ। ਐਸਐਚਓ ਸਾਹਿਬ ਨੂੰ ਫੋਨ ਕਰਿਆ ਵੀ ਜਨਾਬ ਵੀ ਇਹ ਫਰਦਾਂ ਪੁੱਛਦਾ ਫਿਰਦਾ। ਅੱਛਾ, ਇਹ ਫਰਦਾਂ ਪੁੱਛਦੇ ਆ, ਮੈਂ ਇਹਨੂੰ ਪੁੱਛਦਾ। ਬਾਈ ਜੀ, ਉਹਨੇ ਕਿ ਪੁੱਛਿਆ ਵੀ ਕੁਰਾਲੀ 'ਚ ਪੈਂਦਾ, ਇਹਨੇ ਕਿਹਾ ਕੁਰਾਲੀ 'ਚ ਪੈਂਦਾ। ਜੇ ਕੁਰਾਲੀ ਥਾਣੇ ਨੂੰ ਬੜੀ ਹੱਦਬੰਦੀ ਉਹ ਪਤਾ ਨਹੀਂ ਹੈਗੀ, ਫਿਰ ਇਹ ਵਰਦੀਆਂ ਤਾਰ ਕੇ ਬਹਿ ਜਿਵੇਂ ਕਰੇ। ਹੱਦਬੰਦੀ ਤਾਂ ਇਹਨੂੰ ਪਤਾ ਹੋਣੀ ਚਾਹੀਦੀ, ਸਾਨੂੰ ਥੋੜੀ ਪਤਾ ਹੋਊਗੀ ਜੀ, ਕਿ ਥਾਣੇ ਵਾਲਿਆਂ ਨੂੰ ਪਤਾ ਹੋਊਗੀ। ਤੁਸੀਂ ਵੀ ਦੱਸੋ, ਹੂੰ ਹੂੰ ਜੀ ਕਰੀ ਜਾਂਦੇ ਆ। ਇਹਨਾਂ ਦੇ ਪਹਿਲਾਂ ਹੀਟਰ ਬੰਦ ਕਰਾਓ, ਹੀਟਰ ਲੱਗੇ ਵੀ ਹੁੰਦੇ ਇਹਨਾਂ ਦੇ, ਬਾਹਰ ਇਹ ਨਿਕਲਣ ਨੂੰ ਜੀ ਨਹੀਂ ਕਰਦਾ। ਚੋਰੀਆਂ ਦਾ ਅਗਲਾ ਨਜ਼ਾਰੇ ਨਾਲ ਕਰ ਰਿਹਾ। ਥਾਣੇ ਦੇ ਮੂਹਰੇ ਦੇ ਬੰਦੇ ਦਰਵਾਜ਼ੇ ਚੱਕ ਲਗੇ, ਹੋਰ ਇਹਦੇ ਉੱਪਰ ਨੂੰ ਕਿਆ ਹੋ ਜਾਊਗਾ?
ਮਤਲਬ ਤੁਸੀਂ ਇਹ ਕਹਿ ਸਕਦੇ ਹੋ ਵੀ ਕੁਰਾਲੀ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੈ।
ਜਾਂ ਪੁਲਿਸ ਸੁੱਤੀ ਪਈ ਹੁੰਦਾ ਬੁਲੰਦੀ ਹੈ ਜੀ। ਆਹ ਹੀਟਰ ਲਾਏ ਹੋਏ ਆ ਤਾਂ ਚਾਹ ਪੀ ਜਾਂਦੇ, ਮੂੰਗਫਲੀਆਂ ਖਾਈ ਜਾਂਦੇ ਆ ਉਹ। ਹੋਰ ਤਾਂ ਚੋਰੀਆਂ ਹੋਣੀਆਂ ਹੀ ਆ। ਮੈਨੂੰ ਐ ਲੱਗਦੀ ਨਹੀਂ ਸੈਟਿੰਗ ਨਾ ਹੋਵੇ, ਚੋਰ ਨਾ ਵੱਧੇ, ਇੱਕ ਦਰਵਾਜ਼ਾ ਸਾਨੂੰ ਦੇ ਜਾਓ, ਇੱਕ ਤੁਸੀਂ ਲੈ ਜਾਓ। ਮੈਨੂੰ ਐ ਲੱਗਦੀ ਨਹੀਂ ਸੈਟਿੰਗ ਨਾ ਹੋਵੇ, ਚੋਰ ਨਾ ਵੱਧੇ, ਇੱਕ ਦਰਵਾਜ਼ਾ ਸਾਨੂੰ ਦੇ ਜਾਓ, ਇੱਕ ਤੁਸੀਂ ਲੈ ਜਾਓ। ਹੋਰ ਜੀ ਉਦੋਂ ਹੈਪੀ ਐਮਸੀ ਦੇ ਪਿੱਛੇ ਦੱਸਿਆ ਨੀ ਉਹਨੇ ਵੀ ਚੋਰੀ ਤੇਰੇ ਘਰ ਦੇ ਪਿੱਛੇ ਚਿੱਟਾ ਵੇਚਦਾ ਬੰਦਾ, ਫੜ ਲਿਆ ਇਹਨਾਂ ਨੇ ਉਹ। ਐਸਐਚਓ ਵੀ ਉਦੋਂ ਆਲ ਬਤਾਲੀਆਂ ਕਰਦਾ, ਦੱਸੋ ਕਿੱਧਰ ਨੂੰ ਗਏ ਹੋ, ਫੜ ਹੋਇਆ ਕੋਈ? ਹੂੰ ਹੂੰ ਜੀ ਕਰੀ ਜਾਂਦੇ, ਤੁਸੀਂ ਵੀ ਦੱਸੇ ਕਰੋ, ਫੜ ਹੋਇਆ? ਕੈਮਰੇ ਜੀ, ਰੋਜ਼ ਕੋਈ ਨਾ ਕੋਈ ਖੜਾ ਫੋਨ ਖੋਹ ਲੈ ਗਿਆ ਜੀ, ਸਾਡਾ ਕੋਈ ਦਰਵਾਜ਼ਾ ਚੱਕ ਲੈ ਗਿਆ ਜੀ। ਤੁਹਾਡੇ ਸਾਹਮਣੇ ਕਿੰਨੇ ਬੰਦੇ ਦਾ ਸੀਵਰੇਜ ਦਾ ਢੱਕਣ ਚੱਕ ਲੈ ਗਿਆ ਬੰਦਾ। ਚੋਰਾਂ ਨੂੰ ਪਤਾ ਵੀ ਇਹ ਸੁੱਤੇ ਪਏ ਨੇ, ਕਰਨੀ ਕੱਖ ਨਹੀਂ। ਮੈਂ ਤੁਹਾਡੇ ਸਾਹਮਣੇ ਆ ਬੰਦੇ ਦਾ ਮੋਟਰਸਾਈਕਲ ਵੱਢ ਕੇ ਰੱਖਤਾ। ਆ ਸਿੰਘਪੁਰ ਵਾਲਾ ਚੋਰ ਨਹੀਂ ਫੜ ਹੋਇਆ ਇਹਨਾਂ ਤੇ, ਹੋਰ ਇਹ ਕ੍ਰਿਮੀਨਲ ਕਿਹੜਾ ਫੜ ਲੈਣਗੇ ਕੁਰਾਲੀ 'ਚ ਤੇ।
ਕੁਰਾਲੀ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਹੈ ਅਤੇ ਉਹਨਾਂ ਦੀ ਸੀਸੀਟੀਵੀ ਵੀ ਚੋਰਾਂ ਦੀ ਸਾਹਮਣੇ ਆ ਰਹੀ ਹੈ ਅਤੇ ਪੁਲਿਸ ਪ੍ਰਸ਼ਾਸਨ ਤੇ ਵੀ ਇੱਕ ਵੱਡਾ ਸਵਾਲ ਬਣ ਰਿਹਾ ਹੈ ਕਿ ਕੁਰਾਲੀ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ ਅਤੇ ਪੁਲਿਸ ਕਛੂਆ ਚਾਲ ਪੁਲਿਸ ਦੀ ਸਾਬਤ ਹੋ ਰਹੀ ਹੈ। ਸਾਡੇ ਨਾਲ ਇੱਕ ਵਿਅਕਤੀ ਨੇ ਜੋ ਕਿ ਸਹਿਜ ਐਨਕਲੇਵ ਦੇ ਵਿੱਚ ਰਹਿੰਦੇ ਨੇ, ਇਹਨਾਂ ਦੇ ਘਰ ਦਿਨ ਦਿਹਾੜੇ ਚੋਰੀ ਹੋਈ ਹੈ ਅਤੇ ਇਹ ਪਰੇਸ਼ਾਨ ਨੇ ਕਿਉਂਕਿ ਜੋ ਰਕਮ ਇਹਨਾਂ ਦੇ ਘਰ ਤੋਂ ਚੋਰੀ ਹੋਈ ਹੈ, ਇਸ ਨੂੰ ਕਾਫੀ ਪੈਸੇ ਦੀ ਜ਼ਰੂਰਤ ਸੀ ਤੇ ਉਹੀ ਚੋਰ ਦਿਨ ਦਿਹਾੜੇ ਇਹਨਾਂ ਦੇ ਘਰ ਦੇ ਵਿੱਚੋਂ ਨਕਦੀ ਚੱਕ ਕੇ ਲੈ ਗਏ। ਅ, ਸਰ, ਆਪਣਾ ਨਾਮ ਕੀ ਹੈ? ਪਹਿਲਾਂ ਤਾਂ ਨਾਮ ਦੱਸਿਓ।
ਮੈਨੂੰ ਕਰਮ ਸਿੰਘ ਆ ਜੀ। ਮੈਂ ਪੈਸੇ ਮਕਾਨ ਜਗ੍ਹਾ ਲਈ ਸੀ। ਮੈਂ ਜਿਸ ਤੋਂ ਮਕਾਨ ਲਿਆ ਸੀਗਾ, ਉਸ ਪੈ ਬੰਦੇ ਨੂੰ ਮੈਂ ਪੈਸੇ ਦੇਣੇ ਸੀ ਅਤੇ ਉਹ ਪੈਸੇ ਉਹਦੀ ਮਦਰ ਬਿਮਾਰ ਹੋਣ ਕਰਕੇ ਉਹ ਮੈਨੂੰ ਮਿਲੇ ਨਹੀਂ ਅਤੇ ਮੈਨੂੰ ਅਚਾਨਕ ਹੀ ਆਪਣੇ ਮਾਛੀਵਾੜਾ ਸਾਹਿਬ ਜਾਣਾ ਪਿਆ ਅਤੇ ਉਹ ਮਾਛੀਵਾੜਾ ਸਾਹਿਬ ਜਾਣ ਕਰਕੇ ਮੇਰੇ ਪੈਸੇ ਮੈਂ ਆਪਣੇ ਲਵਾਰੀ 'ਚ ਜਾਂਦਾ ਹੋਇਆ ਰੱਖ ਗਿਆ ਵੀ ਅਸੀਂ ਸ਼ਾਮ ਨੂੰ ਮੁੜੇ ਆਉਣਾ ਟਾਈਮ ਨਾਲ, ਅਤੇ ਅਸੀਂ ਦਸ ਵਜੇ ਘਰੋਂ ਗਏ ਹਾਂ। ਦਸ ਵਜੇ ਘਰੋਂ ਜਾਣ ਤੋਂ ਬਾਅਦ ਅਸੀਂ ਇੱਥੇ ਸਾਢੇ ਪੰਜ ਵਜੇ ਜਦੋਂ ਵਾਪਸੀ ਆਏ ਹਾਂ, ਅਸੀਂ ਲੇਟ ਹੋ ਗਏ ਸੀ ਉੱਥੇ ਜੀ। ਸਾਢੇ ਪੰਜ ਵਜੇ ਅਸੀਂ ਇੱਥੇ ਵਾਪਸ ਆਏ ਹਾਂ। ਜਦ ਸਾਡੇ ਆਉਂਦੇ ਸਾਰ ਅਸੀਂ ਗੇਟ ਖੋਲ੍ਹਿਆ, ਸਾਡੇ ਆਉਂਦੇ ਨੂੰ ਇਹ ਦਰਵਾਜ਼ਾ ਤੋੜਿਆ ਹੋਇਆ ਜੀ ਅਤੇ ਲਵਾਰੀ ਤੋੜੀ ਹੋਈ ਆ ਅਤੇ ਬੰਦਾ ਸ਼ੀਸ਼ੀ ਕੈਮਰੇ ਜਿਹੜੇ ਲੱਗੇ ਹੋਏ ਆ ਗੁਆਂਢੀਆਂ ਦੇ, ਉਹਨਾਂ ਵਿੱਚ ਕੈਦ ਹੋਇਆ।
ਅ, ਕਿੰਨੇ ਪੈਸੇ ਸੀਗੇ ਤੇ ਸਮਾਨ ਕੀ ਕੀ ਚੋਰੀ ਹੋਇਆ ਜੀ?
ਤਿੰਨ ਗਹਿਣੇ ਸੀਗੇ ਸਾਡੇ ਜੀ। ਦੋ ਲੱਖ ਰੁਪਈਆ ਮੈਂ ਲੈ ਕੇ ਆਇਆ ਸੀਗਾ ਦੇਣ ਵਾਸਤੇ ਵੀ ਮੈਂ ਦੇਣਾ ਅਤੇ ਇਹਨਾਂ ਨੂੰ ਬਈ ਮਕਾਨ ਦਾ ਮੈਂ ਲਿਆ ਜੀ ਅਤੇ ਮੈਂ ਉਹ ਪੈਸੇ ਦੇਣ 'ਤੇ ਦੋ ਲੱਖ ਰੁਪਈਆ ਰੱਖਿਆ ਸੀ।
ਅ, ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ, ਉਹਦੇ 'ਚ ਕਿਆ ਦਿਖਾਈ ਦੇ ਰਿਹਾ ਹੈ?
ਉਹਦੇ ਵਿੱਚ ਬੰ ਸ਼ਰੇਆਮ ਬਾਰਾਂ ਵੱਜ ਕੇ ਉਣਾਹਠ ਮਿੰਟ ਦੇ ਵਿੱਚ ਅੰਦਰ ਬੰਦਾ ਵੜਦਾ ਜੀ ਦਿਨ ਦਿਹਾੜੇ, ਅਤੇ ਬਾਰਾਂ ਵੱਜ ਕੇ ਉਣਾਹਠ ਮਿੰਟ ਦੇ ਵਿੱਚ ਬੰਦਾ ਵੜ ਕੇ, ਉਹ ਜਦੋਂ ਵੜ ਕੇ ਬਾਹਰ ਇੱਕ ਵਾਰ ਬਾਹਰ ਨਿਕਲਦਾ, ਦੁਬਾਰਾ ਫੇਰ ਬੰਦਾ ਵੜਦਾ, ਡੇਢ ਵਜੇ ਉਹ ਬਾਹਰ ਨਿਕਲਦਾ, ਸਾਰਾ ਕੁਛ ਲੁੱਟ ਲੱਟ ਕੇ ਅਤੇ ਇੱਥੋਂ ਕੰਧ ਪਰੋਂ ਛਾਲ ਮਾਰ ਕੇ ਬਾਹਰ ਚਲੇ ਜਾਂਦੇ।
ਤੁਸੀਂ ਤੁਸੀਂ ਇਸ ਸੰਬੰਧੀ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ?
ਪੁਲਿਸ ਨੂੰ ਸ਼ਿਕਾਇਤ ਕਰੀ ਆ ਜੀ, ਪੁਲਿਸ ਆਈ ਸੀ, ਪੁਲਿਸ ਸੀਸੀ ਕੈਮਰੇ ਵੀ ਖੰਗਾਲ ਕੇ ਗਈ ਆ ਵੀ ਹਾਲੇ ਤੱਕ ਕੋਈ ਇਹਦਾ ਪਤਾ ਸਤਾ ਨਹੀਂ ਲੱਗਿਆ। ਅਸੀਂ ਬਹੁਤ ਪਰੇਸ਼ਾਨ ਹਾਂ।
ਤੁਸੀਂ ਪੁਲਿਸ ਨੂੰ ਦੁਬਾਰਾ ਸੰਪਰਕ ਕਰਿਆ ਵੀ ਚੋਰ ਨੂੰ ਫੜਿਆ ਹੈ ਜਾਂ ਨਹੀਂ, ਕੁਝ ਪੁੱਛਿਆ ਜੀ?
ਅਸੀਂ ਦੁਬਾਰਾ ਨਹੀਂ ਪੁੱਛਿਆ ਜੀ, ਦੁਬਾਰਾ ਪੁੱਛਾਂਗੇ। ਮੈਂ ਕਿਹਾ ਵੀ ਕਿਸੇ ਬੰਦੇ ਨੂੰ ਨਾਲ ਲੈ ਕੇ ਪੁੱਛੂੰਗਾ, ਮੇਰੇ ਇਕੱਲੇ ਦਾ ਕਿਸੇ ਨੇ ਗੱਲ ਨਹੀਂ ਬਣਨੀ ਵੀ, ਇਸ ਕਰਕੇ ਮੈਂ ਬੰਦੇ ਨਾਲ ਲੈ ਕੇ ਕਿਸੇ ਨੂੰ ਪੁੱਛੂੰਗਾ।
ਆਖਰ ਆਖਰ ਕਾਰਨ ਕੀ ਹੈ, ਜਦੋਂ ਆਪਣੇ ਘਰ ਚੋਰੀ ਹੋਈ ਹੈ ਤੇ ਇਕੱਲੇ ਨੂੰ ਜਾਣ 'ਚ ਡਰ ਕੀ ਹੈ ਥਾਣੇ 'ਚ? ਕਿਉਂਕਿ ਆਪਣੇ ਨਾਲ ਲੁੱਟ ਲੁੱਟ ਹੋਈ ਹੈ, ਜਾਣਾ ਕਿਉਂ ਕਿਸੇ ਨਾਲ ਲੈ ਕੇ?
ਉਹ ਇੱਦਾਂ ਜੀ, ਹੁਣ ਅਸੀਂ ਤਾਂ ਬਾਹਰੋਂ ਆਏ ਆ ਜੀ, ਸਾਡੀ ਬਾਕਵੀਤ ਹੈ ਨਹੀਂ ਉਰੇ। ਕਿਸੇ ਬੰਦੇ ਨੂੰ ਨਾਲ ਲੈ ਕੇ ਜਾਵਾਂਗੇ, ਕਿਸੇ ਐਮ ਸੀ ਨੂੰ ਜਾਂ ਕਿਸੇ ਹੋਰ ਮੋਹਤਬਰ ਬੰਦੇ ਨੂੰ ਨਾਲ ਲੈ ਕੇ ਅਸੀਂ ਥਾਣੇ ਜਾਵਾਂਗੇ।
ਤੇ ਟੋਟਲ ਨੁਕਸਾਨ ਕਿੰਨੇ ਕੁ ਕੀਮਤ ਦਾ, ਕੀ ਕਿਸ ਕੀ ਕੀ ਕਹਿਣਾ ਹੁਣ ਘਰਦਿਆਂ ਦਾ, ਕਿਉਂਕਿ ਪਰੇਸ਼ਾਨ ਨਜ਼ਰ ਆ ਰਹੇ ਘਰਦੇ ਵੀ।
ਨੁਕਸਾਨ ਤਾਂ ਅਸੀਂ ਬਹੁਤ ਜ਼ਿਆਦਾ ਹੀ, ਹੁਣ ਦੋ ਲੱਖ ਰੁਪਈਏ ਦਾ ਕੈਸ਼ ਹੀ ਆ ਸਾਡਾ ਜੀ, ਬਾਕੀ ਗਹਿਣੇ ਤਿੰਨ ਗਹਿਣੇ ਆ ਜੀ। ਹਾਂਜੀ, ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ ਜੀ, ਵੀ ਅਸੀਂ ਕਾਹੇ ਜੋਗੇ ਨਹੀਂ ਰਹੇ ਜੀ।
ਅ, ਇਹਨਾਂ ਦਾ ਨੁਕਸਾਨ ਹੋਇਆ ਤੇ ਚੋਰੀ ਹੋਈ ਹੈ। ਸਾਡੇ ਨਾਲ ਗੁਰਪਾਲ ਸਿੰਘ ਜੀ ਵੀ ਨੇ, ਅ, ਜੋ ਕਿ ਇਸ ਵਾਰਡ ਤੋਂ ਅ, ਚੋਣ ਵੀ ਆਮ ਆਦਮੀ ਪਾਰਟੀ ਤੇ ਨ- ਨਿਸ਼ਾਨ ਤੇ ਲੜੇ ਨੇ। ਗੁਰਪਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਲਾਕੇ 'ਚ ਚੋਰੀ ਬਹੁਤ ਹੋ ਰਹੀ ਹੈ।
ਦੇਖੋ ਜੀ, ਅਸਲ 'ਚ ਕਿਹਾ ਚੋਰ ਹੋ ਗਏ ਚੁਸਤ, ਪੁਲਿਸ ਹੋ ਗਈ ਸੁਸਤ। ਹੁਣ ਚੋਰੀ ਹੋਈ ਹੈ ਜੀ, ਪਰਸੋਂ ਪੁਲਿਸ ਵਾਲੇ ਆਏ ਜੀ ਉਰੇ, ਰਾਜਪਾਲ ਜੀ। ਉਹਨੇ ਇਹ ਤਾਂ ਨਹੀਂ ਪੁੱਛਿਆ ਹੈਗਾ ਵੀ ਚੋਰੀ ਕਿੱਕਣਾ ਹੋਈ, ਫਲਾਨਾ ਹੋਇਆ, ਉਹ ਫਰਦਾਂ ਪੁੱਛਦਾ ਫਿਰਦਾ। ਐਸਐਚਓ ਸਾਹਿਬ ਨੂੰ ਫੋਨ ਕਰਿਆ ਵੀ ਜਨਾਬ ਵੀ ਇਹ ਫਰਦਾਂ ਪੁੱਛਦਾ ਫਿਰਦਾ। ਅੱਛਾ, ਇਹ ਫਰਦਾਂ ਪੁੱਛਦੇ ਆ, ਮੈਂ ਇਹਨੂੰ ਪੁੱਛਦਾ, ਇਹਨਾਂ ਨੂੰ ਇਹ ਪੁੱਛੋ ਵੀ ਉਹਦੇ ਫਰਦਾਂ ਪੁੱਛਣ ਆਉਂਦੇ ਆ, ਉਹਨੂੰ ਫਰਦ ਪੜ੍ਹਨੀ ਆਉਂਦੀ ਆ ਰਾਜਪਾਲ ਨੂੰ?
ਨਹੀਂ, ਕਈ ਵਾਰ ਕਈ ਵਾਰ ਐਂ ਹੁੰਦਾ ਨਾ ਵੀ ਏਰੀਆ ਦਾ ਸਦਰ ਥਾਣੇ ਦਾ ਵੀ ਪਿਆ ਹੋ ਸਕਦਾ, ਅਗਲੇ ਤਾਂ ਫਰਦ ਪੁੱਛਦੇ ਹੋਣੇ ਵੀ ਕੁਰਾਲੀ 'ਚ ਸਾਡੀ ਡਿਊਟੀ ਬਣਦੀ ਹੈ ਜਾਂ ਸਦਰ ਵਾਲਿਆਂ ਦੀ ਹੈ।
ਬਾਈ ਜੀ, ਉਹਨੇ ਕਿ ਪੁੱਛਿਆ ਵੀ ਕੁਰਾਲੀ 'ਚ ਪੈਂਦਾ, ਇਹਨੇ ਕਿਹਾ ਕੁਰਾਲੀ 'ਚ ਪੈਂਦਾ। ਜੇ ਕੁਰਾਲੀ ਥਾਣੇ ਨੂੰ ਬੜੀ ਹੱਦਬੰਦੀ ਉਹ ਪਤਾ ਨਹੀਂ ਹੈਗੀ, ਫਿਰ ਇਹ ਵਰਦੀਆਂ ਤਾਰ ਕੇ ਬਹਿ ਜਵੇਂ ਕਰੇ। ਹੱਦਬੰਦੀ ਤਾਂ ਇਹਨੂੰ ਪਤਾ ਹੋਣੀ ਚਾਹੀਦੀ, ਸਾਨੂੰ ਥੋੜੀ ਪਤਾ ਹੋਊਗੀ ਜੀ, ਕਿ ਥਾਣੇ ਵਾਲਿਆਂ ਨੂੰ ਪਤਾ ਹੋਊਗੀ। ਤੁਸੀਂ ਵੀ ਦੱਸੋ, ਹੂੰ ਜੀ ਕਰੀ ਜਾਂਦੇ ਆ। ਸਦਰ ਥਾਣੇ ਨੂੰ ਪਤਾ ਨਹੀਂ ਵੀ ਸਾਡੀ ਹੱਦਬੰਦੀ ਕਿੱਥੇ ਤੱਕ ਹੈ, ਫਿਰ ਕਾਹਦੇ ਥਾਣੇ ਵਾਲੇ ਆ ਇਹ? ਇਹਨਾਂ ਦੇ ਪਹਿਲਾਂ ਹੀਟਰ ਬੰਦ ਕਰਾਓ, ਹੀਟਰ ਲੱਗੇ ਵੀ ਹੁੰਦੇ ਇਹਨਾਂ ਦੇ ਬਾਹਰ, ਇਹ ਨਿਕਲਣ ਨੂੰ ਜੀ ਨਹੀਂ ਕਰਦਾ। ਚੋਰੀਆਂ ਦਾ ਅਗਲਾ ਨਜ਼ਾਰੇ ਨਾਲ ਕਰ ਰਿਹਾ, ਥਾਣੇ ਦੇ ਮੂਹਰੇ ਦੇ ਬੰਦੇ ਦਰਵਾਜ਼ੇ ਚੱਕ ਲਗੇ, ਹੋਰ ਇਹਦੇ ਉੱਪਰ ਨੂੰ ਕਿਆ ਹੋ ਜਾਊਗਾ?
ਮਤਲਬ ਤੁਸੀਂ ਇਹ ਕਹਿ ਸਕਦੇ ਹੋ ਵੀ ਕੁਰਾਲੀ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੈ।
ਜਾਂ ਪੁਲਿਸ ਸੁੱਤੀ ਪਈ ਹੁੰਦਾ ਬੁਲੰਦੇ ਆ ਜੀ, ਆਹ ਹੀਟਰ ਲਾਏ ਹੋਏ ਆ ਤਾਂ ਚਾਹ ਪੀ ਜਾਂਦੇ, ਮੂੰਗਫਲੀਆਂ ਖਾਈ ਜਾਂਦੇ ਆ ਉਹ। ਹੋਰ ਤਾਂ ਚੋਰੀਆਂ ਹੋਣੀਆਂ ਹੀ ਆ। ਮੈਨੂੰ ਐ ਲੱਗਦੀ ਨਹੀਂ ਸੈਟਿੰਗ ਨਾ ਹੋਵੇ ਚੋਰ ਨਾ ਵੱਧੇ, ਇੱਕ ਦਰਵਾਜ਼ਾ ਸਾਨੂੰ ਦੇ ਜਾਓ, ਇੱਕ ਤੁਸੀਂ ਲੈ ਜਾਓ। ਹੋਰ ਦੱਸੋ ਜੀ, ਹੁਣ ਕਿਆ ਕਹੀਏ ਇਹਨਾਂ ਨੂੰ?
ਨਹੀਂ, ਇਹ ਤਾਂ ਕੋਈ ਨਸ਼ੇੜੀਆਂ ਦਾ ਲੱਗਦਾ ਵੀ ਜੇਕਰ ਜੋ ਮਿਲਦਾ ਚੱਕ ਲਓ, ਜੋ ਮਿਲਦਾ ਚੱਕ ਲਓ।
ਇੱਕ ਦਿਨ ਤੁਹਾਡੇ ਸਾਹਮਣੇ ਤੁਸੀਂ ਇੰਟਰਵਿਊ ਕਰਕੇ ਆਏ ਆ ਜੀ, ਉਦੋਂ ਹੈਪੀ ਐਮਸੀ ਦੇ ਪਿੱਛੇ ਦੱਸਿਆ ਨੀ ਉਹਨੇ ਵੀ ਚੋਰੀ ਤੇਰੇ ਘਰ ਦੇ ਪਿੱਛੇ ਚਿੱਟਾ ਵੇਚਦਾ ਬੰਦਾ, ਫੜ ਲਿਆ ਇਹਨਾਂ ਨੇ ਉਹ। ਐਸਐਚਓ ਵੀ ਉਦੋਂ ਆਲ ਬਤਾਲੀਆਂ ਕਰਦਾ, ਦੱਸੋ ਕਿੱਧਰ ਨੂੰ ਗਏ ਹੋ, ਫੜ ਹੋਇਆ ਕੋਈ? ਹੂੰ ਹੂੰ ਜੀ ਕਰੀਏ ਨੇ, ਤੁਸੀਂ ਵੀ ਦੱਸੇ ਕਰੋ ਫੜ ਜੀ। ਜੇ ਹੁਣ ਚੋਰੀ ਹੋ ਰਹੀ ਹੈ, ਸਾਡੇ ਕੈਮਰੇ ਜੀ, ਰੋਜ਼ ਕੋਈ ਨਾ ਕੋਈ ਖੜਾ ਫੋਨ ਖੋਹ ਲੈ ਗਿਆ ਜੀ, ਸਾਡਾ ਕੋਈ ਦਰਵਾਜ਼ਾ ਚੱਕ ਲੈ ਗਿਆ ਜੀ। ਤੁਹਾਡੇ ਸਾਹਮਣੇ ਕਿੰਨੇ ਬੰਦੇ ਦਾ ਸੀਵਰੇਜ ਦਾ ਢੱਕਣ ਚੱਕ ਲੈ ਗਿਆ ਬੰਦਾ। ਚੋਰਾਂ ਨੂੰ ਪਤਾ ਵੀ ਇਹ ਸੁੱਤੇ ਪਏ ਨੇ, ਕਰਨੀ ਕੱਖ ਨਹੀਂ। ਮੈਂ ਖੁਦ ਇਹਨਾਂ ਨੂੰ, ਤੁਹਾਡਾ ਕਿਆ ਨਾਮ ਹੈ ਜੀ ਉਹਦਾ, ਕਿਆ ਨਾਮ ਹੈ ਐਸਆਈ ਦਾ, ਸੁਖਦੇਵ ਜੀ, ਉਹਨੂੰ ਸੀਸੀਟੀਵੀ ਕੈਮਰਾ ਦਿੱਤਾ ਹੋਇਆ ਵੀ ਆ ਮੇਰੀ ਗੱਡੀ ਚੋਂ ਸਮਾਨ ਚੱਕ ਹੋ ਗਿਆ। ਉਹਨੂੰ ਮੈਂ ਕੱਲ੍ਹ ਫੋਨ ਕਰਿਆ, ਮੈਂ ਕਿਆ ਬਣਿਆ ਬਈ? ਕਹਿੰਦਾ ਇਹਨੂੰ ਤਾਂ ਟਾਈਮ ਲੱਗ ਜਾਂਦਾ। ਚਾਰ ਮਹੀਨੇ ਹੋ ਗਏ ਦਿੱਤੇ ਵੀ ਇਹਨੂੰ, ਹਾਲੇ ਤੱਕ ਉਹਦੇ ਪਰ ਪਰਚਾ ਨਹੀਂ ਦਿੱਤਾ ਇਹਨਾਂ ਨੇ। ਇਹ ਤਾਂ ਐਂਡ ਤੱਕ ਇਹ ਦੇਖੀ ਜਾਂਦੇ ਵੀ ਪੈਸੇ ਲੈ ਕੇ ਜੇ ਫੈਸਲਾ ਹੋਏ ਜਾਵੇ ਇਹਨਾਂ ਦਾ। ਦੱਸੋ ਹੁਣ ਕਿੱਧਰ ਨੂੰ ਜਾ ਜਾਈਏ,
ਤੁਸੀਂ ਫਿਰ ਜੇ ਤੁਹਾਨੂੰ ਇੰਨੇ ਤੁਸੀਂ ਦੁਖੀ ਹੈ, ਤੁਸੀਂ ਐਸਐਸਪੀ ਨੂੰ ਕਿਉਂ ਨਹੀਂ ਸ਼ਿਕਾਇਤ ਕਰਦੇ? ਫਿਰ ਕਿਉਂ ਥਾਣੇ ਦੇ ਚੱਕਰ?
ਕਿਹਦੇ ਕੋਲ ਚਲੇ ਜਾਈਏ? ਵਿਹਲਾ ਕੋਈ ਨਹੀਂ ਹੈਗਾ ਉਰੇ। ਇਹਨਾਂ ਨੂੰ ਸੱਤਰ ਸੱਤਰ ਹਜ਼ਾਰ ਰੁਪਏ ਤਨਖਾਹ ਇਹਨਾਂ ਦੀਆਂ, ਐਸਐਚਓ ਦੀ ਡੇਢ ਲੱਖ ਦੇ ਏੜ ਗੇੜ ਚ ਹੋਣੀ ਆ। ਕਾਹਦੇ ਵਾਸਤੇ ਦਿੰਦੇ ਆ ਇਹਨੂੰ? ਆਹੇ ਕੰਮ ਵਾਸਤੇ ਹੀ ਦਿੰਦੇ ਆ ਕਿ ਸਾਡੇ ਘੁੰਮਣੇ ਵਾਸਤੇ ਦਿੰਦੇ ਆ?
ਸਿੰਘਪੁਰੇ ਰੋਡ ਤੇ ਤੁਸੀਂ ਗਸ਼ਤ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਹਾਂ, ਗਸ਼ਤ ਹੁੰਦੀ ਆ, ਜਿੱਦਣ ਇਹਨਾਂ ਨੇ ਚਲਾਨ ਕਰਨੇ ਉਦੋਂ ਗਸ਼ਤ ਕਰੀ ਹੁੰਦੀ, ਉਦੋਂ ਪੈਸੇ ਜੇਬ 'ਚੋਂ ਪੈਸੇ ਘਰ ਨੂੰ ਲੰਘ ਜਾਂਦੇ। ਹੋਰ ਕਿਹੜੀ ਗਸ਼ਤ ਹੈ? ਤੁਸੀਂ ਵੀ ਦੱਸੋ, ਤੁਸੀਂ ਵੀ ਸਿੰਘਪੁਰ ਰੋਡ ਪਰ ਰਹਿੰਦੇ, ਹੁੰਦੀ ਹੈ ਗਸ਼ਤ? ਆ ਤੁਹਾਡੇ ਸਾਹਮਣੇ ਆ ਬੰਦੇ ਦਾ ਮੋਟਰਸਾਈਕਲ ਵੱਢ ਕੇ ਰੱਖਤਾ, ਆ ਸਿੰਘਪੁਰ ਵਾਲਾ ਚੋਰ ਨਹੀਂ ਫੜ ਹੋਇਆ ਇਹਨਾਂ ਤੇ। ਹੋਰ ਇਹ ਕ੍ਰਿਮੀਨਲ ਕਿਹੜਾ ਫੜ ਲੈਣਗੇ ਕੁਰਾਲੀ 'ਚ ਤੇ? ਫੜ ਹੋਇਆ ਚੋਰ?
ਇਹ ਸਨ ਗੁਰਪਾਲ ਸਿੰਘ। ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪੁਲਿਸ ਕਿਤੇ ਨਾ ਕਿਤੇ ਸੁਸਤ ਦਿਖਾਈ ਦੇ ਰਹੀ ਹੈ ਅਤੇ ਨਾਲ ਹੀ ਇਹਨਾਂ ਵੱਲੋਂ ਇੱਕ ਨਾਮ ਸਿੰਘਪੁਰੇ ਦੇ ਚੋਰ ਦਾ ਵੀ ਲਿੱਤਾ ਗਿਆ, ਜਿਸ ਦੇ ਘਰ ਤੋਂ ਮੋਟਰਸਾਈਕਲ ਵੱਢੇ ਹੋਏ ਬਰਾਮਦ ਹੋਈ ਸੀ ਤੇ ਇੱਕ ਪੁਲਿਸ ਤੇ ਵੀ ਸਵਾਲ ਚੱਕ ਰਹੇ ਨੇ ਕਿ ਇੱਕ ਚੋਰ ਨੂੰ ਨਹੀਂ ਫੜ ਸਕਦੇ, ਹੋਰ ਲੋਕਾਂ ਦੀ ਰਖਵਾਲੀ ਕੀ ਕਰਨਗੇ ਅਤੇ ਲੋਕਾਂ ਦੇ ਜੋ ਘਰ ਦੇ ਵਿੱਚ ਚੋਰੀਆਂ ਹੋ ਰਹੀਆਂ ਉਸ ਨੂੰ ਕਿਸ ਕਿਸ ਤਰ੍ਹਾਂ ਰੋਕਣਗੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਇੱਕ ਪਰਿਵਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਜਿਸ ਦੀ ਪੂਰੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।